ਇਹ ਗੇ ਮੁੰਡਾ ਲੈ ਗਿਆ ਨੂੰ ਅਰਚਰ ਚਨਾ ਦਾ ਘਰੇ ਮੋਟਰਸਾਈਕਲ ਦਾ ਡਾਕ ਕੇ ਆਪ ਨਾਲ ਭਾਗ ਹੀ ਲੈ ਗਿਆ ਉਹ ਕਿੱਥੋਂ ਦਾ ਮੁੰਡਾ ਆ ਅਰਚ ਉਹ ਉਥੋਂ ਲੱਗ ਹੋਈ ਸਾਡੀ ਅੱਛਾ ਇਹ ਮੁੜ ਕੇ ਕੱਲ ਦਾ ਹੀ ਲਾ ਪਤਾ ਤੁਸੀਂ ਉਸ ਮੁੰਡੇ ਨਾਲ ਬਾਤ ਸੰਪਰਕ ਕੀਤੀ ਕੋਈ ਕਿ ਨਹੀਂ ਕੀਤਾ ਸੀ ਉਹਨਾਂ ਗਿਆ ਹੈ ਉਹਨਾਂ ਦਾ ਮੈਨੂੰ ਨਹੀਂ ਪਤਾ ਆਹ ਸਾਈਡ ਤੇ ਜਾ ਕੇ ਦੇਖ ਲਓ ਦਰਾਜ ਵਾਲੀ ਸਾਈਡ ਤੇ ਜਿੱਥੇ ਦੀ ਡੈੱਡ ਬੋਡੀ ਪਈ ਅੱਛਾ ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਉਹਨੇ ਸਾਡੇ ਮੁੰਡੇ ਲੱਭਦੇ ਫਾਇਏ ਨੇ ਸਾਰੀ ਜਗ੍ਹਾ ਦੇ ਉੱਥੇ ਕਿਤੇ ਨਹੀਂ ਮਿਲਿਆ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਤੁਹਾਨੂੰ ਹੁਣ ਪਤਾ ਲੱਗਾ ਇਹ ਕੱਲੇ ਕਲ ਦੀ ਆ ਲੈ ਕੇ ਆ ਹਾਂਜੀ ਹਾਂਜੀ ਕੱਲ ਕਿੰਨੇ ਕ ਵੇਲੇ ਦਾ ਵਾਕਿਆ ਕੱਲ 12:00 ਵਜੇ ਦੁਪਹਿਰ ਦਾ ਹਾਂਜੀ ਗੱਲ ਕਿ ਉਹ ਇਹੀ ਲੱਭਣ ਡਿਆ ਸਵੇਰ ਦੇ ਲੱਭਣ ਡਿਆ ਮੈਨੂੰ ਫੋਨ ਚਣ ਕੇ ਆਇਆ ਚਾਹੁੰਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੁਸੀਂ ਮੜਾ ਜਾ ਤੁਹਾਡੇ ਕੋਲ ਤੇ ਨਹੀਂ ਆਇਆ ਤੇ ਮੈਂ ਕਿਹਾ ਨਹੀਂ ਆਂਦੇ ਰਾਤ ਦਾ ਹੀ ਗਾਇਬ ਆ ਤੇ ਨਾਲ ਦੀ ਫਿਰ ਕਹਿੰਦੀ ਵੀ ਮੜਾ ਜਾ ਹੋਈਏ ਸਹੀ ਫਿਰ ਆਏ ਤੇ ਇਹ ਮੁੰਡੇ ਹੀ ਆਏ ਨਾਲ ਹੀ ਮੇਰੇ ਤੇ ਜਾ ਕੇ ਉਧਰ ਵੀ ਇੱਕ ਆਇਓ ਜੀ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ ਤਾਂ ਦਾ ਮੈਂ ਨੂੰ ਇੱਥੇ ਧਾਰ ਕੇ ਆਇਆ ਵਾ ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਕਿ ਜਾ ਕੇ ਦਰਾਜ ਇਧਰ ਹੀ ਚੱਲੇ ਇਧਰ ਆਜ ਕੇ ਦੇਖੋ ਉੱਥੇ ਨਾਲ ਲੱਗਿਆ ਨਾ ਮਾ ਇਹ ਇਧਰੋਂ ਨਹਿਰਾ ਨੋਦਾ ਤੇ ਸਾਰੇ ਲੱਬ ਲੁਬਾ ਇਧਰੋਂ ਸਾਰੇ ਪੁੱਛਦੇ ਆਏ ਵੀ ਇਧਰੋਂ ਆਇਆ ਕਿ ਨਹੀਂ ਹ ਤੇ ਬਾਅਦ ਉਧਰ ਸਾਨੂੰ ਲੱਭਾ ਨਹੀਂ ਤੇ ਮੈਂ ਇਹਨਾਂ ਮੁੰਡੇ ਨੂੰ ਤਾਲੇ ਕੀ ਕਿਹਾ ਮੈਂ ਕਿ ਯਾਰ ਇੱਕ ਕਰੀ ਨਾ ਮੈਂ ਇੱਥੇ ਵੇਖ ਲਈ ਕਿ ਇਹਨੇ ਚਲੋ ਲੱਭਣ ਹੀ ਡਿਆ ਗਏ ਨੇ ਕਤਲ ਕਰਕੇ ਨਾ ਸੁੱਟਦਾ ਹੋਏ ਇਧਰ ਪਛਾਣ ਕੇ ਆਪਾਂ ਉੱਥੇ ਮੋੜ ਤੋਂ ਲਾਤਾ ਤੇ ਮੁੰਡਾ ਇਹਨੇ ਆਣ ਕੇ ਦੇਖ ਲਿਆ ਕਹਿੰਦਾ ਵੀ ਆ ਹੀ ਪਿਆ ਅੱਛਾ ਤੇਈ ਫਿਰ ਮੋਰਟਲ ਉਥੇ ਲਾਗਦੇ ਨੇ ਦੇਖਿਆ ਇਹਦਾ ਵੀਰ ਦਾ ਨਾਮ ਕੀ ਇਹਦੇ ਨਾਲ ਸਲਾਸਤੀ ਸੀ ਇੱਕ ਵਾਰਾ ਸੀ ਜਾਂ ਇੱਕ ਵਾਰਾ ਜੀ ਸਾਲਸਤੀ ਸੀ ਇਹ ਕੱਲ ਦਾ ਆਪਣੇ ਦੋਸਤਾਂ ਦੇ ਨਾਲ ਗਿਆ ਸੀ ਕੱਲ੍ਹ ਦੇ ਮਸੂਏ ਤੇ ਜਿਹੜੇ ਵਾਰਸ ਹੈ ਉਹ ਲੱਭਦੇ ਫਿਰਦੇ ਸੀ ਜਨੂਆ ਚੇਲੇ ਦੇ ਬਾਹਰ ਜਿਹੜੀ ਆ ਪਾਣੀ ਦੀ ਟੈਂਕ ਸੀ ਜਾਂ ਖਬਰਾਂ ਚੈੱਕ ਕੀਤੀ ਤਾਂ ਇਹਦੇ ਵਿੱਚ ਇਹਦੀ ਜਨ ਬੋਰਡ ਪਈ ਸੀ ਇਹਦੇ ਦੇ ਖੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਸੀ ਤੇ ਸ਼ੰਕਾ ਜਾ ਰਹੀ ਹੋਗੀ ਕਿ ਇਹ ਜਾ ਰਹੀ ਵੀ ਇਹ ਕਤਲ ਕਰਕੇ ਇਹਨੂੰ ਇੱਥੇ ਸੋਟਿਆ ਗਿਆ ਕਿਉਂਕਿ ਗਰਮੀ ਦਾ ਸੀਜ਼ਨ ਆ ਤੇ ਕੱਲ ਦੀ ਬਾਡੀ ਇੱਥੇ ਆ ਤੇ ਸੁਨਲ ਵੀ ਦੇਗੀ ਆਹੀਂ ਇਹਨਾਂ ਦੇ ਵਾਰਸਾਂ ਨੂੰ ਡੀਗ ਰਹੇ ਆ ਇਹਨਾਂ ਦੀ ਸਟੇਟਮੈਂਟ ਤੇ ਜੋ ਇਹ ਸਟੇਟਮੈਂਟ ਦਿੰਦੇ ਉਹਦੇ ਮੁਤਾਬਕ ਕਾਰਵਾਈ ਕਰਕੇ ਤੇ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਉਹ ਅਮਲ ਚੱਲੇ ਅੱਗੇ ਜਾਊਗੀ ਤੇ ਡੈੱਡ ਬਾਡੀ ਜਿਹੜੀ ਆ ਉਹ ਡੈੱਡ ਹੌਸ ਪੇਜ ਤੇ ਦਾ ਪੋਸਟਮਾਰਨ ਕਰਾਇਆ ਜਾ ਰਿਹਾ ਚੱਲਦਾ ਲੱਭਣ ਦੀ ਬਿਆ ਤੇ ਤੇਹੀ ਮੜ ਆ ਤੁਹਾਡੇ ਕੋਲ ਤੱਕ ਨਹੀਂ ਆਇਆ ਕਿ ਤੇ ਮੈਂ ਨਹੀਂ ਆਂ ਤੇ ਰਾਤ ਦਾ ਹੀ ਗਾਇਬ ਆ ਐਨ ਮੁੰਡੇ ਪਤਾ ਨਹੀਂ ਕਿ ਕਿਆ ਮੈਂ ਆ ਯਾਰ ਇੱਕ ਕਰੀ ਨਾ ਮੈਂ ਇੱਥੇ ਵੇਖ ਲਈ ਕਿ ਇਹਨੇ ਚਲੋ ਕਲਬਨ ਹੀ ਡਿਆ ਕਿ ਇਹਨੇ ਕਤਲ ਕਰਕੇ ਨਾ ਸੋੜਤਾ ਹੋਇਆ ਇਧਰ ਮਸਲਾ ਕੱਲ ਜੀ ਕਿ ਮੁੰਡਾ ਲੈ ਗਿਆ ਨੂੰ ਅਰਸ਼ਰ ਚਨਾ ਦਾ ਘਰੇ ਮੋਟਰਸਾਈਕਲ ਦਾ ਡਾਕ ਕੇ ਆਪ ਨਾਲ ਭਾਗ ਹੀ ਲੈ ਗਿਆ ਉਹ ਕਿੱਥੋਂ ਦਾ ਮੁੰਡਾ ਉਹ ਉਥੋਂ ਲੱਗ ਹੋਈ ਸਾਡੀ ਅੱਛਾ ਤੇ ਮੁੜ ਕੇ ਕੱਲ ਦਾ ਹੀ ਲਾ ਪਤਾ ਤੁਸੀਂ ਉਸ ਮੁੰਡੇ ਨਾਲ ਬਾਤ ਸੰਪਰਕ ਕੀਤੀ ਕੋਈ ਕਿ ਨਹੀਂ ਕੀਤਾ ਸੀ ਉਹਨਾਂ ਗਿਆ ਹੋਏ ਆਂਦਾ ਮੈਨੂੰ ਨਹੀਂ ਪਤਾ ਆਹ ਸਾਈਡ ਤੇ ਜਾ ਕੇ ਦੇਖ ਲਓ ਦਰਾਜਕਲੀ ਸਾਈਡ ਤੋਂ ਜਿੱਥੇ ਉਹਦੀ ਡੈੱਡ ਬੋਡੀ ਪਈ ਅੱਛਾ ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਇਹ ਸਾਡੇ ਮੁੰਡੇ ਲੱਭਦੇ ਫਾਇ ਰਹੇ ਨੇ ਸਾਰੀ ਜਗ੍ਹਾ ਦੇ ਅੱਛਾ ਤੇ ਉੱਥੇ ਕਿਤੇ ਨਹੀਂ ਮਿਲਿਆ ਤੇ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਤੁਹਾਨੂੰ ਹੁਣ ਪਤਾ ਲੱਗਾ ਇਹ ਤੇ ਕੱਲੇ ਕੱਲ ਦੀ ਹੈ ਲੈ ਕੇ ਗਿਆ ਹਾਂਜੀ ਕੱਲ ਦੀ ਕੱਲ ਕਿੰਨੇ ਵਜੇ ਦਾ ਵਾਕਿਆ ਕੱਲ 12:00 ਵਜੇ ਦੁਪਹਿਰ ਦਾ ਹਾਂਜੀ ਗੱਲ ਕਿ ਹੋਈ ਐ ਲੱਭ ਜਾਉਂਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੂੰ ਮੜਾ ਜਾ ਤੁਹਾਡੇ ਕੋਲ ਤੇ ਨਹੀਂ ਆਇਆ ਤੇ ਮੈਂ ਤਾਂ ਨਹੀਂ ਆਂਦੇ ਰਾਤ ਦਾ ਹੀ ਗਿਆ ਪਿਆ ਤੇ ਨਾਲ ਦੀ ਫਿਰ ਕਹਿੰਦੀ ਵੀ ਮੜਾ ਜਾ ਹੋਈਏ ਸਹੀ ਫਿਰ ਆਏ ਤੇ ਮੁੰਡੇ ਹੀ ਆਏ ਨਾਲ ਹੀ ਮੇਰੇ ਤੇਈ ਜਾ ਕੇ ਉਧਰ ਵੇਖਿਆ ਜਿਹੜੇ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ ਤਾਂ ਤਾਂ ਮੈਂ ਮੈਨੂੰ ਇੱਥੇ ਧਾਰ ਕੇ ਆਇਆ ਵਾ ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਕਿ ਜਾ ਕੇ ਦਰਾ ਇੱਧਰ ਹੀ ਤੇ ਲੈ ਕੇ ਇਧਰ ਆ ਕੇ ਲੈ ਦੇਖੋ ਉਹ ਕਿਹਦਾ ਨਾਮ ਲੱਭਿਆ ਨਾ ਇਹ ਕੁਝ ਨਹਿਰਾ ਨੋਦਾ ਤੇ ਸਾਰੇ ਲੱਬ ਲੁਬਾ ਇਹਦ ਨੂੰ ਸਾਰੇ ਪੁੱਛ ਗਏ ਸ਼ਾਇਦ ਇਹਦ ਨੂੰ ਆਇਆ ਕਿ ਨਹੀਂ ਹੈ ਤੇ ਬਾਅਦ ਚ ਉਧਰ ਸਾਨੂੰ ਲੱਭਾ ਨਹੀਂ ਤੇ ਮੈਂ ਨਾ ਮੁੰਡੇ ਉਤਾਨੇ ਕਿਹਾ ਮੈਂ ਕਿਹਾ ਯਾਰ ਇੱਕ ਕਰੀ ਨਾ ਮੈਂ ਕਿਹਾ ਇੱਥੇ ਵੇਖ ਲਈਏ ਕਿ ਇਹਨੇ ਚਲੋ ਲੱਭਣ ਹੀ ਡਿਆ ਕਿ ਇਹਨੇ ਕਤਲ ਕਰਕੇ ਨਾ ਸੋੜਤਾ ਹੋਇਆ ਇਧਰ ਪਛਾਨ ਕੇ ਆਪਾਂ ਉੱਥੇ ਮੋਰਚਾ ਲਾਤਾ ਤੇ ਮੁੰਡਾ ਇਹਨੇ ਆਣ ਕੇ ਵੇਖ ਲਿਆ ਕਹਿੰਦਾ ਵੀ ਆ ਹੀ ਪਿਆ ਅੱਛਾ ਤੇਹੀ ਫਿਰ ਮੋਰਚਾ ਉੱਥੇ ਲਾ ਗਦੇ ਇਹਦਾ ਵੀਰ ਦਾ ਨਾਮ ਕੀ ਇਹਦੇ ਨਾਲ ਫਲਾਸਤੀ ਸੀ ਇੱਕ ਵਾਰਾ ਸੀ ਕਿ ਜਾਂ ਇੱਕ ਵਾਰਾ ਸੀ